ਰੱਬਾ, ਐਡੇ ਜ਼ਾਲਮ ਲੋਕ ਨੇ, ਮੇਰੇ ਕੋ ਮੇਰਾ ਫੋਨ ਖੋ ਕੇ ਵੀ ਲੈ ਗਏ ਨੇ। ਐਡੀ ਮਾੜੀ ਕਿਸਮਤ ਲਿਖੀ ਹੈ ਤੂੰ ਮੇਰੀ, ਮੈਂ ਕਿਹੜੇ ਤੇਰੇ ਮਾਂਹ ਪੁੱਟੇ ਨੇ।
ਕਿਹੜੇ ਮਾਂ ਬੁੱਢੇ ਨੇ, ਕਿਹੜੀਆਂ ਗੱਲਾਂ ਵਾੜੀ ਜਾਂਦੀਆਂ ਵਿੱਚ?
ਰੱਬਾ, ਮੈਂ ਤੇਰੇ ਕਿਹੜੇ ਮਾਂਹ ਪੁੱਟੇ ਨੇ।
ਨਹੀਂ, ਮਾਂ ਕਿਹੜੇ ਸਬੂਤੇ ਪੁੱਟੇ ਹੈ ਕਿ ਜਾਂ ਦੂਜੇ ਕਿਹੜੇ?
ਉਧਰ ਵੇਖ ਕੇ
ਮੰਮੀ, ਮਾਂ ਮਾਂ ਸਬੂਤੇ ਹੀ ਹੁੰਦੇ ਕਿ ਹੋਰ?
ਹੁਣ ਮੈਨੂੰ ਰੱਬ ਨੂੰ ਪੁੱਛਣਾ।
ਸਬੂਤੇ ਹੀ ਹੁੰਦੇ ਆ, ਮਾਂ ਸਬੂਤੇ ਹੀ ਹੁੰਦੇ ਆ।
ਹੈਂ ਹਰਕਿਰਤ ਕੀ ਕਹਿੰਦੀ? ਮਾਂ ਸਬੂਤੇ ਹੀ ਹੁੰਦੇ ਆ।
ਨਹੀਂ, ਤੇਰੀ ਮੰਮੀ ਕੀ ਕਹਿੰਦੀ ਸੀ ਭਲਾ? ਮੈਂ ਕਿਹੜੇ ਤੇਰੇ ਮਾਂਹ ਪੁੱਟੇ ਆ।
ਕਿਹੜੇ ਤੇਰੇ ਮਾਂ ਪੁੱਟੇ ਆ? ਠੀਕ ਆ। ਤੇ ਗੱਲ ਇਦਾਂ ਆ ਵੀ ਨਵੀਂ ਫਿਲਮ ਦਾ ਉਹ ਤੀਜੇ ਐਪੀਸੋਡ ਦਾ ਡਿਆ ਹੈ ਜੀ ਆਪਣਾ ਸ਼ੂਟ ਚੱਲਣ, ਤੇ ਬਸ ਕਿਰਨ ਦਾ ਸੀਨ ਮਾੜਾ ਜਿਹਾ ਅੜਿਆ ਆ। ਮਾਂ ਪੁੱਟਣ ਡਈ ਆ ਰੱਬ ਦੇ, ਇਹਦੇ ਕੋਲ ਪੁੱਟੇ ਨਹੀਂ ਜਾਣ ਡੇ। ਕਿਰਨ, ਮਿਹਨਤ ਜ਼ਿਆਦਾ ਲੱਗਣ ਡਈ ਆ ਹੈਂ?
ਰੱਬ, ਰੱਬ।
ਨਹੀਂ, ਬਸ ਇੰਨੀ ਗੱਲ ਕਰ, ਰੱਬਾ ਕਿੱਡੇ ਜਾਨਮ ਜ਼ਾਲਮ ਲੋਕ ਨੇ, ਮੇਰੇ ਕੋਲ ਮੇਰਾ ਫੋਨ ਵੀ ਖੋਹ ਕੇ ਲੈ ਗਏ ਆ, ਤੂੰ ਇੰਨੀ ਮਾੜੀ ਕਿਸਮਤ ਮੇਰੀ ਲਿਖਦਾ ਰਿਹਾ ਬਹਿ ਕੇ ਕਿਤੇ, ਮੈਂ ਕੀ ਵਿਗਾੜਿਆ ਸੀ ਤੇਰਾ?
ਕਿੱਥੇ ਬਹਿ ਕੇ ਲਿਖ, ਕਿੱਥੇ ਵਿਹਲਾ
ਮਾਂ ਮੂੰਹ ਦਾ ਨਾਂ ਨਾ ਹੀ ਲਈ ਤੂੰ ਵਿੱਚ, ਠੀਕ ਆ? ਹੈਂ?
ਵਿਹਲਾ ਬਹਿ ਕੇ ਲਿਖਦਾ ਰਿਹਾ।
ਵਿਹਲਾ।
ਕਿਤੇ ਨੂੰ ਪੁੱਛ ਲਓ, ਕਿਤੇ ਕੀ ਨਾਂ ਲੈਣਾ?
ਮਾਂ ਪੁੱਟੇ ਆ।
ਕਿਤੇ ਤੇਰੀ ਮੰਮਾ ਨੂੰ ਸੀਨ ਕਰਨਾ ਆਇਆ ਕਿ ਨਹੀਂ ਭਲਾ?
ਆ ਗਿਆ ਹੈਂ?
ਹਾਂ।
ਹਾਂ, ਹੁਣ ਸਹੀ ਹੋ ਜਾਣਾ, ਠੀਕ ਆ। ਚਲੋ ਮੈਡਮ ਜੀ, ਚਲੋ।
ਚਲੋ।
ਕੀ ਗੱਲ, ਫੋਨ ਲਾਉਣ ਲੱਗੀ ਆਪਣੇ ਪੇਕਿਆਂ ਨੂੰ? ਮੈਂ ਲਾ ਕੇ ਦਵਾਂ? ਕਿਰਨ, ਦੰਦ ਕਾਹਲੀ ਕੱਢੀ ਜਾਂਦੀ ਆ, ਆਦੀ ਹੋਈ ਪਈ ਆ ਤੇਰੇ ਵਾਲੀ। ਹੈਂ?
ਉਧਰੋਂ ਕਹਿੰਦੇ ਮੈਂ ਲੱਗਦਾ, ਉਧਰੋਂ ਪਿੱਛੇ ਵੱਛੀ ਵੀ ਕਰਦੀ ਮੈਂ,
ਉਹਨਾਂ ਨੂੰ ਪਾਣੀ ਡਾਉਣ ਦਾ ਟਾਈਮ ਹੋਇਆ ਮੇਰੇ ਖਿਆਲ ਚ, ਤਾਂ ਇਦਾਂ ਕਰਨ ਡੀਆਂ ਆ।
ਕੋਈ ਪੱਠੇ ਵੱਢਣ ਡਿਆ ਹੋਣਾ।
ਆਹੋ, ਮੈਂ ਲਾ ਕੇ ਦਵਾਂ ਉਹਨਾਂ ਨੂੰ ਫੋਨ?
ਤੇ ਵੱਛੀ ਕਾਪੀ ਕਰ।
ਵੱਛੀ ਮੈਂ ਕਰਦੀ ਮੈਂ ਬੜੀ ਯਾਰ।
ਇੱਧਰ ਕੀ ਬਣ ਡਿਆ ਆ?
ਹੈਂ? ਇੱਧਰ ਫੋਨ ਵੇਖੇ ਜਾਣ ਡੇ ਆ, ਉਹ ਵੀ ਮਸਤ ਆ ਆਪਣੇ ਫੋਨ ਦੇ ਵਿੱਚ।
ਮਰਕਿਤ,
ਹੋਰ ਹੋਰ।
ਕਿਤੇ ਮੀਮੀ ਕਿੱਦਾਂ ਕਰਦੀ?
ਮੈਂ ਚੱਲ ਚਲੋ ਚਲੋ ਫੇਰ ਕਰੋ ਦੁਬਾਰਾ। ਲਓ ਵੀ ਮਿੱਤਰੋ, ਆਪਣਾ ਇੱਧਰ ਸੀਨ ਡਿਆ ਚੱਲਣ ਫਿਲਮ ਦਾ ਤੇ ਬਾਰਿਸ਼ ਸ਼ੁਰੂ ਹੋ ਗਈ ਆ ਤੇ ਸਾਰਿਆਂ ਨੂੰ ਆਪੋ ਆਪਣੀ ਪੈ ਗਈ ਆ। ਉਹ ਨਿਆਣਿਓ, ਤੇ ਆ ਉਧਰ ਕਿਰਨ ਨਹੀਂ ਖਲੋਤੇ ਆ ਸਾਹਮਣੇ। ਕਿੱਦਾਂ ਕਿਰਨ, ਵਧੀਆ ਭਿੱਜਣ ਡੇ ਜੇ? Bye bye. ਇਹ ਆ ਸਾਡੀ ਮੈਕਸੀਕੋ ਦੀ ਕੰਧ ਜਿਹੜੀ ਟੱਪਦੇ ਆ। ਤੇ ਮੀਂਹ ਜੋਰਾਂ ਸ਼ੋਰਾਂ ਚ ਆ ਗਿਆ ਆ ਤੇ ਪੈ ਗਈ ਸਾਰਿਆਂ ਨੂੰ ਆਪੋ ਆਪਣੀ। ਛੇਤੀ ਕਰੋ ਛੇਤੀ। ਤੇ ਵਾਹ ਜੀ ਵਾਹ, ਸ਼ੁਕਰ ਆ ਸ਼ੁਕਰ ਆ ਸ਼ੁਕਰ ਆ, ਕਿਆ ਬਾਤਾਂ ਨੇ। ਕੁੱਤਾ ਭੱਜ ਗਿਆ ਕਿ?
ਮੰਮੀ, ਚਾਹ ਪਾਣੀ ਦਾ ਸਮਾਨ ਤੇ ਮੈਂ ਲਿਆਉਂਗਾ, ਪਰ ਅਚਾਨਕ ਕਿਉਂ ਇਹ ਆਉਣ? ਤੂੰ ਮਾਮਿਆਂ ਨੂੰ ਮੇਰੇ ਤੇ ਗਰਾਰੀ ਵਧਾਤੀ ਆਣ ਕੇ।
ਗਰਾਰੀ ਅੜ ਗਈ ਹੋਣੀ ਕਿ ਤੁਹਾਡੇ ਤੇ।
ਤਾਈ ਕੱਟ ਤਾਈ ਨੇ ਰੋਲ ਕਰ ਲਿਆ ਤੇ
ਮੈਂ ਮੈਂ ਆ ਕੇ ਵੇਹਨੀ ਉਹ ਜ਼ੋਰ ਲਾ ਕੇ।
ਕੱਟ ਤਾਈ ਨੇ ਕੱਟਤਾ ਹੀ।
ਚਲੋ ਇਹ ਹੱਸਣ ਦੇ ਦੇ ਵਿੱਚ ਗੱਲ ਕੋਈ ਕਿਸੇ ਗੱਲ ਦਾ ਵਾਲਾ ਹੀ ਕਿੱਦਾਂ ਦਾ ਆ ਜਾਂਦਾ ਹਨਾ।
ਪਾ ਤੋਦਰਾ ਨਹੀਂ ਲੈਣਾ।
ਦੂਜਾ ਬਾਊ ਉਹ ਲੈ ਦੂਜਾ ਮੈਂ ਚੇਤਾ ਮੈਨੂੰ ਪੰਗਾ ਪੈ ਜਾਂਦਾ ਗੱਪ ਖਾਨਾ ਚ ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਣਾ।
ਮੈਨੂੰ ਗਾਲ ਚੇਤੇ।
ਜਾਂ ਬਾਹੂ ਆਖਦੇ ਜਾਂ
ਅੱਛਾ, ਸਿੱਧਾ ਬਾਊ ਕਹਿ ਦਿੰਨੀ ਆ,
ਬਾਊ ਕਹਿ
ਬਾਊ ਕਹਿ ਦੋ, ਬਾਊ ਕਹਿ ਦੋ, ਬਾਊ ਕਹਿ ਦੋ।
ਬਾਊ ਕਹਿ ਦਿੰਨੀ ਆ, ਬਾਊ ਕਹਿ ਦਿੰਨੀ ਆ। ਉਹ ਆ ਬਾਊ ਅੱਜ ਕਿਰਨ ਤੇ ਲਵ ਨੇ ਅੱਜ ਆਉਣਾ ਆ
ਆ ਬਾਹੂ ਮੂੰਹ ਚੜਿਆ, ਬਾਹੂ ਆਖ ਦੋ।
ਹੂੰ।
ਤੇ ਕੁਛ ਚਾਹ ਨੂੰ ਖਾਣ ਪੀਣ ਨੂੰ ਕੁਛ ਲੈ ਆਉਣਾ ਹੈ ਨਾ। ਸਿੱਧੀ ਏਦਾਂ ਕਹਿ ਦਿੰਦੀ, ਏਦਾਂ ਕਹਿ ਦਿੰਦੀ ਆ।
ਹਾਂ, ਚਾਹ ਵਾਂਗੂ ਖਾਣ ਨੂੰ ਲੈਣਾ, ਠੀਕ ਆ।
ਚੱਲ ਠੀਕ ਆ, ਨਹੀਂ ਆਉਂਦਾ, ਪਰ ਤੂੰ ਮੇਰੀ ਮਾਂ ਦੇ ਹੁੰਦਿਆਂ ਮੈਨੂੰ ਐਵੇਂ ਘੂਰੀਆਂ ਕੱਢ ਕੇ ਨਾ ਡਰਾਇਆ ਕਰ। ਉਹਨੇ ਸੋਚਣਾ ਆਪਣੀ ਰੰਨ ਕੋ ਡਰਦਾ, ਘਰ ਵਾਲੀ ਵੀ ਡਰਦਾ ਕਹਿਣਾ।
ਹਾਂ, ਨਹੀਂ ਹੋਈ ਪਈ ਆ ਤੁਹਾਡੇ ਵਾਲੀ ਤੇ।
ਹਾਸੇ ਤੇ ਹਾਸਾ ਨਿਕਲ ਲਿਆ ਸੀ। ਮੈਂ ਤੇ ਹਾਸਾ ਨਿਕਲ ਲਿਆ ਸੀ।
ਹਾਸਾ ਤੁਹਾਡੇ ਮੂੰਹ ਤੇ ਮਾਮਾ ਪਹਿਲਾਂ ਹੀ ਆਉਣ ਡਿਆ ਸੀ।
ਮੇਰੇ ਮੂੰਹ ਤੇ।
ਆਹ ਤੇ ਹੋਰ ਕੀ ਆ।
ਅੱਛਾ
ਗੁੱਸਾ ਨਹੀਂ, ਹਾਸਾ ਨਿਕਲ ਲਿਆ ਸੀ। ਉਹ ਮੈਂ ਹਾਸਾ ਨਿਕਲ ਲਿਆ ਸੀ।
ਅੱਛਾ ਹਾਂ
ਦੁਬਾਰਾ ਕਰੋ। ਹੂੰ, ਗਲਤ ਹੋ ਗਿਆ। ਆਹੋ, ਹਾਂ, ਚੱਲ ਠੀਕ ਆ।
ਚੱਲ ਠੀਕ ਆ। ਅੱਛਾ ਖਲੋਇਆ।
ਨਹੀਂ ਆਉਂਦਾ।
ਚੱਲ ਠੀਕ ਆ, ਨਹੀਂ ਆਉਂਦਾ।
ਹੂੰ।
ਅੱਗੇ।
ਪਰ ਤੂੰ
ਪਰ ਮੇਰੀ ਮਾਂ।
ਹੂੰ
ਮੇਰੀ ਮਾਂ ਦੇ ਸਾਹਮਣੇ ਮੈਨੂੰ ਘੂਰੀਆਂ ਕੱਢ ਕੇ ਨਾ ਡਰਾਇਆ ਕਰ।
ਠੀਕ ਹੈ।
ਉਹਨੇ ਕੀ ਸੋਚਣਾ ਹੈ ਵੀ ਇਹ ਆਪਣੀ ਜਨਾਨੀ ਤੋਂ ਡਰਦਾ ਹੈ, ਜਨਾਨੀ ਦੀਆਂ ਘੂਰੀਆਂ ਤੋਂ ਡਰਦਾ ਹੈ।
ਅੱਛਾ ਅੱਛਾ ਇਹ ਚੱਲ ਨਹੀਂ ਆਉਂਦਾ।
ਹੂੰ।
ਹੂੰ।
ਚੱਲ ਠੀਕ ਆ, ਜੇ ਤੂੰ ਕਹਿੰਦੀ ਹੈ ਤੇ ਮੈਂ ਨਹੀਂ ਆਉਂਦਾ।
ਨਹੀਂ ਨਹੀਂ, ਪਹਿਲੀ ਉਹ ਪਹਿਲਾ ਲਫ਼ਜ਼ ਸਹੀ ਆ।
ਆਹੋ, ਚੱਲ ਠੀਕ ਆ, ਨਹੀਂ ਆਉਂਦਾ ਮੈਂ ਘਰੇ,
ਹਾਂ।
ਪਰ ਤੂੰ ਮੇਰੀ ਮਾਂ ਦੇ ਸਾਹਮਣੇ ਮੈਨੂੰ ਘੂਰੀਆਂ ਕੱਢ ਕੇ ਨਾ ਡਰਾਇਆ ਕਰ।
ਅੱਛਾ ਚੱਲ ਰੁਕ ਜਾ, ਉੱਥੇ ਇੱਥੇ ਰੋਕ ਲਾ, ਇਹ ਦੋ ਟੱਪੇ ਬੋਲੀਏ।
ਉਹਨੇ ਕੀ ਸੋਚਣਾ ਵੀ ਇਹ ਆਪਣੀ ਜਨਾਨੀ ਤੋਂ।
ਚੱਲ ਠੀਕ ਆ, ਨਹੀਂ ਆਉਂਦਾ ਹਨਾ।
ਹਾਂ।
ਚੱਲ ਠੀਕ ਆ, ਨਹੀਂ ਆਉਂਦਾ, ਪਰ ਤੂੰ ਮੇਰੀ ਮਾਂ ਦੇ ਸਾਹਮਣੇ ਘੂਰੀਆਂ ਕੱਢ ਕੇ ਮੈਨੂੰ ਨਾ ਡਰਾਇਆ ਕਰ।
ਹਾਂ। ਹਾਂ।
ਇਦਾਂ ਕਹਿਣਾ, ਪਰ ਤੂੰ ਮੇਰੀ ਮਾਂ ਦੇ ਸਾਹਮਣੇ ਮੈਨੂੰ ਘੂਰੀਆਂ ਕੱਢ ਕੇ ਡਰਾਇਆ ਨਾ ਕਰ, ਇਦਾਂ ਨਾ।
ਹਾਂ। ਹਾਂ। ਹਾਂ, ਕਰਾਂ ਚੱਲ।
ਹਾਂ
ਬਾਊ ਅੱਜ ਨਾ ਕਿਰਨ ਤੇ ਨਵ ਨੇ ਆਉਣਾ ਅੱਜ, ਤੇ ਕੋਈ ਖਾਣ ਪੀਣ ਨੂੰ ਲੈ ਆਈ, ਕੋਈ ਚਾਹ ਨਾਲ ਕੁਛ ਉਹਨਾਂ ਨੂੰ।
ਠੀਕ ਹੈ ਮੰਮੀ ਜੀ, ਸਮਾਨ ਤੇ ਮੈਂ ਲੈ ਆਉਂਗਾ ਚਾਹ ਦਾ, ਤੇ ਚਾਣ ਚੱਕ ਆਉਣ ਲੱਗੇ ਨੇ, ਕੀ ਗੱਲ, ਕੋਈ ਖੈਰ ਸੁੱਖ ਹੈ?
ਤੇ ਪੁੱਤ ਉਹਨਾਂ ਤੇ ਆਉਣ ਤੇ ਪਤਾ ਲੱਗਣਾ ਫੇਰ। ਫਿਰ ਪੁੱਤ ਕਹਤਾ।
ਚੱਲ ਕੋਈ ਗੱਲ ਨੀ, ਫਿਰ ਕੀ ਕਹਤਾ।
ਨਹੀਂ ਨਹੀਂ, ਪੋਤਰੀ ਤੇ ਕੋਈ ਗੱਲ ਨਹੀਂ ਹੈਗੀ, ਕਿਉਂਕਿ ਗੱਲ ਹੁਣ ਨਵੀਂ ਚਾਲੂ ਹੋ ਗਈ ਜੀ ਨਾ ਫੇਰ।
ਹਾਂ ਅੱਛਾ ਅੱਛਾ
ਮਤਲਬ ਇੱਕ ਲਾਈਨ ਦੇ ਵਿੱਚ ਇੱਕ ਵਾਰੀ ਆ ਜੇ ਤੇ ਕੋਈ ਗੱਲ ਨਹੀਂ ਹੈਗਾ, ਜਦੋਂ ਨਵੀਂ ਗੱਲ ਸ਼ੁਰੂ ਹੋ ਗਈ ਫੇਰ ਤੇ ਆਉਣਾ ਹੀ ਆਉਣਾ ਹੈ।
ਅੱਛਾ ਅੱਛਾ
ਹਾਂ, ਉਹ ਤੇ ਕੋਈ ਗੱਲ ਨਹੀਂ, ਫੇਰ ਕਰਨਾ ਦੁਬਾਰਾ, ਕੋਈ ਗੱਲ ਨਹੀਂ।
ਚੱਲ ਕਹਿ ਦਿੰਦੇ ਕੋਈ ਨੀ।